KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਇੱਕ ਵਾਰ ਫਿਰ ਤੋਂ ਜਿਹੜਾ ਅਪਡੇਟ, ਘੱਗਰ ਦਾ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਜੋ ਆਏ ਹਾਂ। ਦੱਸ ਦਈਏ ਕਿ ਅੱਜ ਘੱਗਰ ਦੇ ਵਿੱਚ ਸਵੇਰੇ ਸੁਖਨਾ ਲੇਕ ਤੋਂ ਜਦੋਂ ਫਲੱਡ ਗੇਟ ਖੋਲ੍ਹੇ ਗਏ ਸਨ ਤਾਂ ਉਸ ਸਮੇਂ ਜਿਹੜਾ ਹੈਗਾ ਪਾਣੀ ਘੱਗਰ ਦੇ ਵਿੱਚ ਛੱਡਿਆ ਗਿਆ ਸੀ ਤੇ ਭਾਂਖਰਪੁਰ ਦੇ ਵਿੱਚ 10.5 ਫੁੱਟ ਤੱਕ ਜਿਹੜਾ ਪਾਣੀ ਜੋ ਗੇਜ ਉੱਥੇ ਲੱਗੀ ਹੋਈ ਹੈ ਉਸ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਿਸ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਹੋ ਰਹੀ ਹੈ, ਮੀਂਹ ਪੈ ਰਿਹਾ, ਬੱਦਲ ਫਟਣ ਦੀਆਂ ਜਿਹੜੀਆਂ ਨੇ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤਾਂ ਉਸ ਦਾ ਅਸਰ ਜਿਹੜਾ ਹੁਣ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਗੁਰਦਾਸਪੁਰ, ਪਠਾਨਕੋਟ ਏਰੀਏ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਬਣੇ ਹੋਏ ਨੇ, ਬਾਰਡਰ ਇਲਾਕਿਆਂ ਦੇ ਵਿੱਚ ਹੜ੍ਹਾਂ ਕਾਰਨ ਲੋਕਾਂ ਦਾ ਆਮ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ ਹੈ। ਤੇ ਜੇਕਰ ਗੱਲ ਘੱਗਰ ਦੀ ਕੀਤੀ ਜਾਵੇ ਤਾਂ ਘੱਗਰ ਦੇ ਵਿੱਚ ਲਾਛੜੂ ਭਗਤ ਧੰਨਾ ਜੀ ਗੁਰਦੁਆਰੇ ਦੇ ਕੋਲ ਹੈ, ਉੱਥੇ ਜੋ ਪਾਣੀ 'ਚ ਲੱਗੀ ਹੋਈ ਉਹਦੇ ਵਿੱਚ 12 ਫੁੱਟ ਦੇ ਕਰੀਬ ਜਿਹੜਾ ਹੁਣ ਤੱਕ ਪਾਣੀ ਦਾ ਪੱਧਰ ਪਹੁੰਚ ਚੁੱਕਿਆ ਹੈ। ਤੇ ਲਗਾਤਾਰ ਜਿਸ ਤਰ੍ਹਾਂ ਜਾਣਕਾਰੀ ਮਿਲੀ ਸੀ ਕਿ ਪਾਣੀ ਦਾ ਪੱਧਰ ਵਧੇਗਾ, ਪਰ ਕਿਤੇ ਨਾ ਕਿਤੇ ਜਿਹੜੀ ਰਾਹਤ ਦੀ ਖਬਰ ਆਈ ਹੈ ਕਿ ਹੁਣ ਭਾਂਖਰਪੁਰ ਜਿਹੜਾ ਹੈ ਘੱਗਰ ਹੈ ਉਸ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਘਟ ਚੁੱਕਿਆ। ਤੇ ਜਿਹੜੀ ਇੱਕ ਜੋ ਨਹਿਰੀ ਵਿਭਾਗ ਦੇ ਵੱਲੋਂ ਜਿਹੜੀ ਇਹ ਜਾਰੀ ਕੀਤੀ ਜਾਂਦੀ ਹੈ, ਉਸ ਦੇ ਵਿੱਚ ਹੁਣ ਦੱਸਿਆ ਜਾ ਰਿਹਾ ਕਿ 4 ਫੁੱਟ ਤੱਕ ਜਿਹੜਾ ਘੱਗਰ ਦਾ ਲੈਵਲ ਪਿੰਡ ਭਾਂਖਰਪੁਰ ਦੇ ਵਿੱਚ ਚੱਲ ਰਿਹਾ ਹੈ। ਤੇ ਸਰਾਲਾ ਜੇਕਰ ਗੱਲ ਕੀਤੀ ਜਾਵੇ, ਜਿਸ ਨੂੰ ਭਗਤ ਧੰਨਾ ਜੀ ਗੁਰਦੁਆਰੇ ਦੇ ਕੋਲ ਉਸ ਜਗ੍ਹਾ ਦੇ ਉੱਪਰ ਜਿਹੜਾ ਹੈਗਾ 17 ਫੁੱਟ ਤੱਕ ਖਤਰੇ ਦਾ ਨਿਸ਼ਾਨ ਹੈ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਸਰਾਲਾ ਖੁਰਦ ਦੇ ਕੋਲ ਜਿਹੜੀ ਇਸ ਦੀ ਰਿਕਵਰ ਕੀਤਾ ਗਿਆ, ਸਰਾਲਾ ਖੁਰਦ ਦੇ ਕੋਲ ਜਿਹੜਾ ਹੈਗਾ 12 ਫੁੱਟ ਦੇ ਕਰੀਬ ਜਿਹੜਾ ਇਸ ਸਮੇਂ ਘੱਗਰ ਦਾ ਲੈਵਲ ਚੱਲ ਰਿਹਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ 25 ਦਰਾ ਰਿਵਰ ਹੈ ਜਿਹੜਾ ਰਾਜਪੁਰੇ ਦੇ ਕੋਲ ਹੈ, ਜਿਹੜਾ 25 ਦਰਾ ਨਾਲਾ ਹੈ ਜਿਹੜਾ ਉਸ ਦੇ ਉੱਪਰ ਉਸ ਦੇ ਵਿੱਚ ਵੀ ਜਿਹੜਾ 2.5 ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਉਹ ਇਸ ਸਮੇਂ ਹੈਗਾ। ਤੇ ਲਗਾਤਾਰ ਜਿਹੜੀ ਹੈ ਪਟਿਆਲਾ ਦੀਆਂ ਨਦੀਆਂ ਨੇ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਹਰ ਸੰਭਵ ਮਦਦ ਜਿਹੜੀ ਹੈ ਲੋਕਾਂ ਦੀ ਕੀਤੀ ਜਾਵੇਗੀ। ਤੇ ਜਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਗੁਰਦਾਸਪੁਰ, ਪਠਾਨਕੋਟ ਇਸ ਇਲਾਕੇ ਦੇ ਵਿੱਚ ਬਣੇ ਨੇ, ਉਸ ਤਰ੍ਹਾਂ ਦੇ ਹਾਲਾਤ ਫਿਲਹਾਲ ਜਿਹੜੀ ਉਸ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇਸ ਸਮੇਂ ਭਾਂਖਰਪੁਰ ਜੋ ਘੱਗਰ ਹੈ ਉਸ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਘਟਣਾ ਸ਼ੁਰੂ ਹੋ ਚੁੱਕਿਆ ਹੈ। ਤੇ ਜੋ ਜਾਣਕਾਰੀ ਮਿਲੀ ਹੈ ਕਿ ਸਵੇਰ ਤੱਕ ਜੋ ਸਰਾਲਾ ਖੁਰਦ ਲੱਛੜੂ ਭਗਤ ਧੰਨਾ ਜੀ ਗੁਰਦੁਆਰੇ ਦੇ ਕੋਲ ਜੋ ਗੇਜ ਜੋ ਨਾਪ ਲੱਗਿਆ ਹੋਇਆ, ਉੱਥੇ ਗੇਜ ਲੱਗੀ ਹੋਈ, ਉਸ ਦੇ ਵਿੱਚ ਵੀ ਜਿਹੜਾ ਹੁਣ ਜਾਣਕਾਰੀ ਮਿਲੀ ਕਿ ਪਾਣੀ ਘਟਣਾ ਜਿਹੜਾ ਸ਼ੁਰੂ ਹੋ ਜਾਵੇਗਾ। ਪਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਮੌਕੇ ਦੇ ਉੱਪਰ ਪਹੁੰਚੇ ਹੋਏ ਨੇ। ਖੁਦ ਸੀਨੀਅਰ ਜਿਹੜੇ ਨੇ IAS ਜੋ ਉਹ ਵੀ ਮੌਕੇ ਦੇ ਉੱਪਰ ਅੱਜ ਜਾਇਜ਼ਾ ਲੈਣ ਦੇ ਲਈ ਪਹੁੰਚੇ ਸਨ। ਤੇ ਨਾਲ ਹੀ deputy commissioner Patiala madam Sakshi Sahni, SDM Rajpura Avikesh Gupta ਸਮੇਤ ਜਿਹੜਾ ਪ੍ਰਸ਼ਾਸਨਿਕ ਅਮਲਾ ਹੈ ਉਹ ਇਸ ਸਮੇਂ ਜੋ ਲਗਾਤਾਰ ਜਿਹੜੀ ਹੈ ਘੱਗਰ ਦੇ ਉੱਪਰ ਸਥਿਤੀ ਜਿਹੜੀ ਹੈ ਨਜ਼ਰ ਬਣਾਈ ਰੱਖੀ ਹੈ ਤੇ ਜਿਹੜੀਆਂ ਹਦਾਇਤਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀਆਂ, ਉਹਨਾਂ ਹਦਾਇਤਾਂ ਦੇ ਮੁਤਾਬਿਕ ਜਿਹੜਾ ਲਗਾਤਾਰ ਜੋ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਕਹਿ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਹਲੇ ਘਬਰਾਉਣ ਦੀ ਲੋੜ ਨਹੀਂ ਹੈ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਘੱਗਰ ਦੇ ਨਜ਼ਦੀਕ ਲੱਗਦੇ ਜਿਹੜੇ ਪਿੰਡ ਨੇ, ਜਿਵੇਂ ਊਂਟਸਰ, ਸਮਸਪੁਰ ਤੇ ਨਨਹੇੜੀ, ਸੰਜਰਪੁਰ, ਇਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਣਾ ਸ਼ੁਰੂ ਹੋਇਆ ਸੀ। ਪਰ ਕਿਤੇ ਨਾ ਕਿਤੇ ਹੁਣ ਰਾਹਤ ਵਾਲੀ ਖਬਰ ਜਿਹੜੀ ਹੈ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਘੱਗਰ ਦੇ ਵਿੱਚ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਚੁੱਕਿਆ, ਪਰ ਮੌਸਮ ਵਿਭਾਗ ਦੇ ਵੱਲੋਂ ਜਿਹੜਾ ਫਿਰ ਵੀ ਯੈਲੋ ਅਲਰਟ ਜਿਹੜਾ ਕੁਝ ਜ਼ਿਲ੍ਹਿਆਂ ਦੇ ਵਿੱਚ ਜੋ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਈ ਇਲਾਕੇ ਜਿਹੜੇ ਨੇ ਯੈਲੋ ਅਲਰਟ ਦੇ ਵਿੱਚ ਨੇ ਮੌਸਮ ਵਿਭਾਗ ਦੀ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ 1 ਸਤੰਬਰ ਤੱਕ ਜਿਹੜਾ ਹੈਗਾ ਭਾਰੀ ਬਾਰਿਸ਼ ਦੀ ਜਿਹੜੀ ਹੈ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਤੇ ਜੇਕਰ ਹੁਣ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਜ਼ਰੂਰ ਤੇ ਘਨੌਰ ਦੀਆਂ ਕੁਝ ਅਜਿਹੀਆਂ ਜਗ੍ਹਾ ਨੇ ਜਿੱਥੇ ਕਾਫੀ ਸਾਲ ਪਹਿਲਾਂ ਜਿਹੜੇ ਬੰਨ੍ਹ ਟੁੱਟ ਗਏ ਸਨ, ਪਰ ਉਹਨਾਂ ਦੀ ਰਿਪੇਅਰ ਕਿਤੇ ਨਹੀਂ ਹੋਈ ਹੈ। ਪਰ ਜੋ ਸਫਾਈ ਹੈ ਉਹਦੀ ਵੀ ਜਿਹੜੀ ਹੈ ਗੱਲ ਜੋ ਫਾਈਲਾਂ ਦੇ ਵਿੱਚ ਜ਼ਰੂਰ ਹੋ ਜਾਂਦੀ ਹੈ, ਪਰ ਗਰਾਊਂਡ ਜ਼ੀਰੋ ਦੇ ਉੱਪਰ ਕੁਝ ਹੋਰ ਹੀ ਵੇਖਣ ਨੂੰ ਮਿਲਦਾ ਹੈ। ਫਿਲਹਾਲ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੂੰ ਇਹ ਵੀ ਅਪੀਲ ਕਰਾਂਗੇ ਕਿ ਹਰ ਸਾਲ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਉਸ ਸਮੇਂ ਜਿਹੜਾ ਹੈ ਗੱਡੀਆਂ ਦੇ ਵਿੱਚ ਤੇਲ ਫੂਕਣ ਦੇ ਬਜਾਏ ਉਸ ਤੋਂ ਪਹਿਲਾਂ ਹੀ ਜਿਨ੍ਹਾਂ ਥਾਵਾਂ ਦੇ ਉੱਪਰ ਸਫਾਈ ਦੀ ਜ਼ਰੂਰਤ ਹੈ ਉਹਨਾਂ ਥਾਵਾਂ ਦੇ ਉੱਪਰ ਘੱਗਰ ਦੀ ਸਫਾਈ ਜ਼ਰੂਰ ਕਰ ਦਿੱਤੀ ਜਾਵੇ। ਪੰਜਾਬ ਦੇ ਵਿੱਚ ਜਦੋਂ ਆਪਾਂ ਗੱਲ ਕਰੀਏ ਤਾਂ ਪੰਜਾਬ ਜਿਹੜਾ ਪ੍ਰਵੇਸ਼ ਦੁਆਰ ਹੈ ਸ਼ੰਭੂ, ਉਸਦੇ ਨਜ਼ਦੀਕ ਜਿਹੜਾ ਘੱਗਰ ਹੈ, ਘੱਗਰ ਦੇ ਵਿੱਚ ਜਿਹੜੇ ਨੇ ਲੋਕ ਨੇ, ਕਾਫੀ ਸਰਕਾਰਾਂ ਆਈਆਂ ਨੇ, ਪਰ ਜੋ ਸਰਕਾਰਾਂ ਵਾਅਦਾ ਕਰਦੀਆਂ ਸਨ ਕਿ ਇਹ ਘੱਗਰ ਨੂੰ ਜਿਹੜਾ ਸਿੱਧਾ ਕੀਤਾ ਜਾਵੇਗਾ, ਪਰ ਕਿਤੇ ਨਾ ਕਿਤੇ ਜਿਹੜੇ ਨੇ ਉਹ ਦਾਅਵੇ ਵੀ ਖੋਖਲੇ ਹੋਏ ਨਜ਼ਰ ਆਉਂਦੇ ਨੇ। ਪਰ ਹੁਣ ਜਿਸ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਉਸ ਨੂੰ ਲੈ ਕੇ ਜਿਹੜੇ ਨੇ ਜੋ ਵਿਰੋਧੀ ਧਿਰਾਂ ਨੇ ਉਹ ਵੀ ਸਵਾਲ ਉਠਾਉਂਦੀਆਂ ਨੇ। ਤੇ ਜਿਸ ਤਰ੍ਹਾਂ ਮੁੱਖ ਮੰਤਰੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਜਾਂ ਫਿਰ ਦੂਜੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਅਸੀਂ ਜਿਹੜੇ ਨੇ ਰਾਹਤ ਕਾਰਜ ਕਰ ਰਹੇ ਹਾਂ ਤੇ ਆਪਣੀ ਜਿਹੜੀ ਹੈ ਇੱਕ ਮਹੀਨੇ ਦੀ ਜਾਂ ਫਿਰ ਆਪਣੀ ਤਨਖਾਹ ਜਿਹੜੀ ਹੈ ਉਹ ਮੁੱਖ ਮੰਤਰੀ ਜਿਹੜਾ ਉਹਨਾਂ ਪੀੜਤਾਂ ਦੇ ਲਈ, ਜੋ ਜਿਨ੍ਹਾਂ ਦੇ ਉੱਪਰ ਜਿਹੜਾ ਇਸ ਸਮੇਂ ਜਿਸ ਇਲਾਕੇ ਦੇ ਵਿੱਚ ਹੜ੍ਹ ਆਏ ਹੋਏ ਨੇ, ਉਹਨਾਂ ਦੇ ਲਈ ਜਿਹੜੀ ਹੈ ਰਾਹਤ ਸਮੱਗਰੀ ਜਾਂ ਫਿਰ ਬਚਾਅ ਕਾਰਜਾਂ ਦੇ ਲਈ ਉਹਨਾਂ ਦੇ ਜਿਹੜੇ ਪੈਸੇ ਨੇ ਉਸ ਦੇ ਵਿੱਚ ਲਗਾਏ ਜਾਣਗੇ। ਫਿਲਹਾਲ ਇਸ ਸਮੇਂ ਤੁਹਾਨੂੰ ਘੱਗਰ ਦੁਬਾਰਾ ਜਿਹੜੀ ਹੈ, ਹਲਕਾ ਘਨੌਰ ਦੀ ਗੱਲ ਕਰੀਏ ਤਾਂ ਘੱਗਰ ਦੇ ਵਿੱਚ ਫਿਲਹਾਲ ਜਿਹੜੀ ਹੈ ਹੁਣ ਰਾਹਤ ਦੀ ਖਬਰ ਹੈ, ਪਾਣੀ ਘਟਣਾ ਸ਼ੁਰੂ ਹੋ ਚੁੱਕਿਆ ਹੈ। ਭਾਂਖਰਪੁਰ ਜਿਹੜਾ ਪਾਣੀ ਘਟਣਾ ਸ਼ੁਰੂ ਹੋ ਚੁੱਕਿਆ ਤੇ ਉਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਜਿਹੜਾ ਸ਼ੰਭੂ ਬਾਰਡਰ ਹੈ, ਸ਼ੰਭੂ ਬਾਰਡਰ ਦੇ ਉੱਪਰ ਜੋ ਘੱਗਰ ਹੈ ਉੱਥੋਂ ਵੀ ਪਾਣੀ ਜਿਹੜਾ ਘਟਣਾ ਸ਼ੁਰੂ ਹੋ ਚੁੱਕਿਆ। ਤੇ ਜੋ ਜਾਣਕਾਰੀ ਮੇਰੀ ਹੈ ਕਿ ਸਵੇਰ ਤੱਕ ਜਿਹੜਾ ਹੈ ਪਾਣੀ ਬਿਲਕੁਲ ਜਿਸ ਤਰ੍ਹਾਂ ਆਮ ਲੈਵਲ ਦੇ ਉੱਪਰ ਜਿਹੜਾ ਚੱਲਦਾ ਉਸ ਲੈਵਲ ਤੱਕ ਆ ਸਕਦਾ।